ਐਸਐਸਐਫ ਸਾਨੂੰ ਰੋਡ ਤੇ ਕੋਈ ਵੀ ਸਟੇਟ ਹਾਈਵੇਜ਼ ਤੇ, ਨੈਸ਼ਨਲ ਹਾਈਵੇ ਤੇ ਕੋਈ ਵੀ ਦੁਰਘਟਨਾ ਹੁੰਦੀ ਹੈ, ਜਦੋਂ ਸਾਨੂੰ 112 ਤੇ ਕਾਲ ਕੀਤੀ ਜਾਂਦੀ ਹੈ ਤਾਂ ਅਸੀਂ ਉਸ ਜਗ੍ਹਾ ਤੇ ਪਹੁੰਚਦੇ ਹਾਂ, ਜਲਦੀ ਤੋਂ ਜਲਦੀ ਪਹੁੰਚਦੇ ਤੇ ਉਹਨਾਂ ਦੀ ਜਿੱਥੋਂ ਤੱਕ ਵੀ ਹੈਲਪ ਹੋ ਸਕੇ ਅਸੀਂ ਕਰਦੇ ਹਾਂ।
ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਕਰਨ ਵਾਲਾ ਪੰਜਾਬ ਦੇਸ਼ ਦਾ ਪਹਿਲਾ ਸੂਬਾ ਹੈ। ਸੜਕ ਹਾਦਸਿਆਂ ਦੌਰਾਨ ਕੀਮਤੀ ਜਾਨਾਂ ਬਚਾਉਣ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਦੇ ਵੱਲੋਂ ਜਨਵਰੀ 2024 'ਚ ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਕੀਤੀ ਗਈ ਸੀ। ਸੜਕ ਸੁਰੱਖਿਆ ਫੋਰਸ ਮਸੀਹਾ ਬਣ ਕੇ ਲੋਕਾਂ ਦੀਆਂ ਜਾਨਾਂ ਬਚਾਉਣ ਦੀ ਨੇਕ ਸੇਵਾ ਕਰ ਰਹੀ ਹੈ, ਜਿਸ ਦੇ ਚੱਲਦਿਆਂ ਸੂਬੇ 'ਚ ਸੜਕ ਹਾਦਸਿਆਂ 'ਚ ਹੋਣ ਵਾਲੀਆਂ ਮੌਤਾਂ ਦੀ ਗਿਣਤੀ 48.1% ਘਟੀ ਹੈ। ਹੁਣ ਤੱਕ ਹੋਏ ਸੜਕੀ ਹਾਦਸਿਆਂ ਦੇ 17,313 ਜ਼ਖਮੀਆਂ ਨੂੰ ਸੜਕ ਸੁਰੱਖਿਆ ਫੋਰਸ ਵੱਲੋਂ ਮੁੱਢਲੀ ਸਹਾਇਤਾ ਪ੍ਰਦਾਨ ਕੀਤੀ ਗਈ ਅਤੇ ਸੜਕੀ ਹਾਦਸਿਆਂ ਦੇ ਸ਼ਿਕਾਰ ਹੋਏ 22,274 ਜ਼ਖਮੀਆਂ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ।
ਸੜਕਾਂ ਤੇ ਐਸਐਸਐਫ ਖੜੀ ਹੈ, ਹਰ 30 ਕਿਲੋਮੀਟਰ ਦੇ ਰੇਡੀਅਸ 'ਚ ਇੱਕ ਗੱਡੀ ਹੈ ਉਹਨਾਂ ਕੋਲੇ। 48% ਮੌਤਾਂ ਘਟ ਗਈਆਂ ਜੀ ਸੜਕਾਂ ਤੇ, ਜਿਹੜੀਆਂ ਔਨ the spot ਹੋ ਜਾਂਦੀਆਂ ਸੀ। ਇਹ ਮੈਂ ਨਹੀਂ ਕਹਿ ਰਿਹਾ, ਇਹ ਰਾਜ ਸਭਾ ਦੇ ਵਿੱਚ ਇੱਕ ਸਵਾਲ ਦੇ ਜਵਾਬ 'ਚ ਨਿਤਿਨ ਗਡਕਰੀ, ਜੋ ਕਿ ਟਰਾਂਸਪੋਰਟ ਮਿਨਿਸਟਰ ਹੈ ਭਾਰਤ ਦੇ, ਉਹਨਾਂ ਨੇ ਦੱਸਿਆ ਕਿ ਜੇ ਸਿੱਖਣਾ ਪੰਜਾਬ ਤੋਂ ਸਿੱਖੋ। 6 ਮਿੰਟ 20 ਸਕਿੰਟ ਦੇ ਵਿੱਚ ਵਿੱਚ ਉਹਨਾਂ ਦੀ ਐਵਰੇਜ ਟਾਈਮ ਹੈ, ਆ ਜਾਂਦੇ ਨੇ ਉਹ।
ਪੰਜਾਬ ਸਰਕਾਰ ਦੇ ਵੱਲੋਂ 350 ਸਾਲਾ ਸ਼ਹੀਦੀ ਸ਼ਤਾਬਦੀਆਂ ਜੋ ਕਿ ਅਨੰਦਪੁਰ ਸਾਹਿਬ ਦੇ ਵਿੱਚ ਮਨਾਈਆਂ ਜਾ ਰਹੀਆਂ ਨੇ, ਸੋ ਉੱਥੇ ਵੱਡੇ ਸਮਾਗਮ ਕੀਤੇ ਗਏ। ਸੋ ਅੱਜ ਇੱਕ ਵਿਸ਼ੇਸ਼ ਸਦਨ ਵੀ ਉੱਥੇ ਸੱਦਿਆ ਗਿਆ, ਜਿਸ ਦੇ ਵਿੱਚ ਵੱਡੇ ਅਹਿਮ ਫੈਸਲੇ ਲਏ ਗਏ, ਜਿਸ ਨੂੰ ਲੈ ਕੇ ਪੰਜਾਬ ਦੇ ਜਿਹੜੇ ਤਿੰਨ ਸਿੱਖ ਇਤਿਹਾਸਿਕ ਸ਼ਹਿਰ ਨੇ, ਜਿਸ ਦੇ ਵਿੱਚ ਤਖਤ ਸ੍ਰੀ ਦਮਦਮਾ ਸਾਹਿਬ, ਤਖਤ ਸ੍ਰੀ ਕੇਸਗੜ੍ਹ ਸਾਹਿਬ ਅਤੇ ਤਖਤ ਸ੍ਰੀ ਅਕਾਲ ਤਖਤ ਸਾਹਿਬ, ਜਿਹੜੇ ਇਹ ਸ਼ਹਿਰ ਨੇ, ਇਹਨਾਂ ਨੂੰ ਪਵਿੱਤਰ ਸ਼ਹਿਰ ਐਲਾਨ ਦਿੱਤਾ ਗਿਆ। ਸੋ ਅੱਜ ਵਿਸ਼ੇਸ਼ ਸਦਨ ਦੇ ਵਿੱਚ ਇਹ ਵੱਡੇ ਅਹਿਮ ਫੈਸਲੇ ਲਏ ਗਏ, ਜੋ ਕਿ 350 ਸਾਲਾਂ ਨੂੰ ਸਮਰਪਿਤ ਵਿਸ਼ੇਸ਼ ਸਦਨ ਸ੍ਰੀ ਅਨੰਦਪੁਰ ਸਾਹਿਬ ਵਿਖੇ ਸੱਦਿਆ ਗਿਆ ਸੀ, ਜਿਸ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਵੱਡੇ ਫੈਸਲੇ ਲਏ ਗਏ ਨੇ। ਸੋ ਇਸੇ ਤਰ੍ਹਾਂ ਹੀ ਪੰਜਾਬ ਸਰਕਾਰ ਨੇ ਤਿੰਨ ਜਿਹੜੇ ਇਤਿਹਾਸਕ ਧਾਰਮਿਕ ਸਥਾਨ ਨੇ, ਇਹਨਾਂ ਨੂੰ ਪਵਿੱਤਰ ਸ਼ਹਿਰ ਐਲਾਨਿਆ ਹੈ, ਜਿਸ ਦੇ ਵਿੱਚ ਤਖਤ ਸ੍ਰੀ ਦਮਦਮਾ ਸਾਹਿਬ, ਸ੍ਰੀ ਅਨੰਦਪੁਰ ਸਾਹਿਬ ਅਤੇ ਸ੍ਰੀ Amritsar ਸਾਹਿਬ ਨੂੰ ਪਵਿੱਤਰ ਸ਼ਹਿਰ ਐਲਾਨਿਆ ਗਿਆ। ਸੋ ਸਭ ਤੋਂ ਪਹਿਲਾਂ ਗੱਲ ਕਰਾਂਗੇ ਸ੍ਰੀ Amritsar ਸਾਹਿਬ ਦੀ। ਸੋ ਸ੍ਰੀ ਅਕਾਲ ਤਖਤ ਸਾਹਿਬ ਇੱਥੇ ਹੈਗਾ ਤੇ ਤਿੰਨਾਂ ਤਖਤਾਂ ਨੂੰ ਹੀ ਪਵਿੱਤਰ ਸ਼ਹਿਰ ਐਲਾਨਿਆ ਗਿਆ ਹੈ। ਸੋ ਸ੍ਰੀ Amritsar ਸਾਹਿਬ ਦੇ ਆਲੇ ਦੁਆਲੇ ਗਲਿਆਰੇ ਨੂੰ ਪਵਿੱਤਰ ਐਲਾਨਿਆ ਗਿਆ ਹੈ। ਇੱਥੇ ਸਾਫ਼ ਸਫਾਈ ਅਤੇ ਕਿਸੇ ਤਰ੍ਹਾਂ ਦੀ ਵੀ ਸਾਫ਼ ਸਫਾਈ ਰੱਖੀ ਜਾਵੇਗੀ ਅਤੇ ਕਿਸੇ ਤਰ੍ਹਾਂ ਦੀ ਵੀ ਕੋਈ ਤੰਬਾਕੂ, Meat, ਸ਼ਰਾਬ ਦੀ ਦੁਕਾਨਾਂ ਜੋ ਕਿ ਵਿਕਰੀ ਨਹੀਂ ਹੋਣ ਦਿੱਤੀ ਜਾਵੇਗੀ ਇਸ ਦੇ ਆਲੇ ਦੁਆਲੇ ਜਾਂ ਨੇੜੇ ਤੇੜੇ ਵੀ। ਸੋ ਪੰਜਾਬ ਸਰਕਾਰ ਦੇ ਵੱਲੋਂ ਖਾਸ ਜਿਹੜਾ ਕਿ ਅੱਜ ਫੈਸਲਾ ਲਿਆ ਗਿਆ ਹੈ, ਕਿਉਂਕਿ ਕਾਫੀ ਲੰਮੇ ਸਮੇਂ ਤੋਂ ਸੰਗਤਾਂ ਦੀ ਮੰਗ ਸੀ ਕਿ ਪੰਜਾਬ ਦੇ ਜਿਹੜੇ ਇਤਿਹਾਸਕ ਸ਼ਹਿਰ ਨੇ, ਜਿੱਥੇ ਕਿ ਸਿੱਖ ਤੇ ਧਾਰਮਿਕ ਸਥਾਨ ਨੇ, ਉਹਨਾਂ ਨੂੰ ਪਵਿੱਤਰ ਸ਼ਹਿਰ ਐਲਾਨਿਆ ਜਾਵੇ। ਸੋ ਅੱਜ ਤਿੰਨ ਸ਼ਹਿਰਾਂ ਨੂੰ ਪਵਿੱਤਰ ਸ਼ਹਿਰ ਐਲਾਨਿਆ ਗਿਆ। ਸੋ ਤਿੰਨ ਤਖਤ ਜੋ ਕਿ ਪੰਜਾਬ ਦੇ ਵਿੱਚ ਪੈਂਦੇ ਨੇ, ਸ਼੍ਰੀ ਅਕਾਲ ਤਖਤ ਸਾਹਿਬ, ਤਖਤ ਸ਼੍ਰੀ ਦਮਦਮਾ ਸਾਹਿਬ, ਤਖਤ ਸ਼੍ਰੀ ਕੇਸਗੜ੍ਹ ਸਾਹਿਬ। ਸੋ ਦੋ ਸ਼ਹਿਰਾਂ ਨੂੰ ਪੂਰਾ ਹੀ ਸ਼ਹਿਰ ਪਵਿੱਤਰ ਐਲਾਨਿਆ ਗਿਆ ਹੈ। ਸੋ Amritsar ਦੀ ਗੱਲ ਕਰੀਏ ਤਾਂ Amritsar ਦੇ ਵਿੱਚ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਆਲੇ ਦੁਆਲੇ ਜਿਹੜੇ ਗਲਿਆਰਾ ਹੈ, ਉਸ ਨੂੰ ਪਵਿੱਤਰ ਐਲਾਨਿਆ ਗਿਆ ਹੈ। ਸੋ ਇਸ ਦੀ ਸਾਫ਼ ਸਫਾਈ, ਇਸ ਨੂੰ ਸਾਫ਼ ਸੁਥਰਾ ਬਣਾਇਆ ਜਾਵੇਗਾ। ਇੱਕ ਸਰਬ ਧਰਮ ਕਮੇਟੀ ਵੀ ਬਣਾਈ ਜਾਵੇਗੀ। ਸੋ ਇਸ ਖੇਤਰ ਦੇ ਵਿੱਚ ਸਫਾਈ, ਟ੍ਰੈਫਿਕ ਪ੍ਰਬੰਧਨ, ਜੋ ਕਿ ਯਾਤਰੀ ਆਉਂਦੇ ਨੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਾ ਆਵੇ, ਸੋ ਉਸ ਦੇ ਲਈ ਵਿਸ਼ੇਸ਼ ਟੀਮਾਂ ਵੀ ਤਾਇਨਾਤ ਕੀਤੇ ਜਾਣਗੀਆਂ। ਗਲਿਆਰੇ ਦੀ ਦਿਨ ਰਾਤ ਸਫਾਈ ਲਈ ਨਗਰ ਨਿਗਮ ਨੂੰ ਸਪਸ਼ਟ ਹਦਾਇਤਾਂ ਵੀ ਜਾਰੀ ਹੋਣਗੀਆਂ ਤਾਂ ਜੋ ਸ਼ਰਧਾਲੂਆਂ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਾ ਆਵੇ। ਸੋ ਵੱਡਾ ਉਪਰਾਲਾ ਪੰਜਾਬ ਸਰਕਾਰ ਦੇ ਵੱਲੋਂ ਕੀਤਾ ਗਿਆ ਹੈ। ਸੋ ਤਿੰਨ ਸ਼ਹਿਰ ਪਵਿੱਤਰ ਐਲਾਨੇ ਗਏ ਨੇ। ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ 350 ਸਾਲਾ ਸ਼ਹੀਦੀ ਜਿਹੜੇ ਕਿ ਸ਼ਤਾਬਦੀਆਂ ਮਨਾਈਆਂ ਜਾ ਰਹੀਆਂ ਨੇ। ਸੋ ਵਿਸ਼ੇਸ਼ ਸਦਨ ਸੱਦਿਆ ਗਿਆ ਸੀ, ਉਸ ਦੇ ਵਿੱਚ ਅਹਿਮ ਫੈਸਲੇ ਲਏ ਗਏ। ਸੋ ਸੰਗਤ ਨਾਲ ਵੀ ਗੱਲਬਾਤ ਕਰਦੇ ਹਾਂ। ਕਿਵੇਂ ਦੇਖਦੇ ਹੋ, ਕਿੱਡਾ ਪੰਜਾਬ ਸਰਕਾਰ ਦਾ ਜਿਹੜਾ ਉਪਰਾਲਾ ਹੈ, ਅੱਜ ਪਵਿੱਤਰ ਸ਼ਹਿਰ ਜਿਹੜੇ ਤਿੰਨ ਐਲਾਨੇ ਗਏ ਨੇ?
ਮੈਨੂੰ ਤੇ ਬਹੁਤ ਹੀ ਖੁਸ਼ੀ ਹੋਈ ਹੈ ਜੀ, ਜੇ Amritsar ਜਾਂ ਕੋਈ ਅਨੰਦਪੁਰ ਸਾਹਿਬ ਜਾਂ ਕੋਈ ਹੋਰ ਤੀਸਰਾ ਸ਼ਹਿਰ ਆ, ਬਹੁਤ ਹੀ ਅੱਛਾ ਕਰਮ ਹੈਗਾ ਹੈ ਤੇ ਬੜਾ ਹੀ ਸਾਡੇ ਵਾਸਤੇ ਬਹੁਤ ਕਿਸਮਤ ਵਾਲੀ ਗੱਲ ਹੈ ਕਿ ਇਹ ਪਵਿੱਤਰ ਸ਼ਹਿਰ ਦਾ ਕਰਾਰ ਦਿੱਤਾ ਗਿਆ ਵਾ। ਤੇ ਸਾਫ਼ ਸਫਾਈ ਤੇ ਇੱਥੇ ਗਲਿਆਰੇ ਬਹੁਤ ਵਧੀਆ ਹੈਗੀ ਹੈ, ਕੋਈ ਇੱਥੇ ਕੋਈ ਦਿੱਕਤ ਨਹੀਂ ਹੈਗੀ ਇਹੋ ਜਿਹੀ। ਬੜਾ ਹੀ ਸੋਹਣਾ ਉਪਰਾਲਾ ਹੈਗਾ ਸਰਕਾਰ ਦਾ ਵੀ ਤੇ ਮੁਲਾਜ਼ਮਾਂ ਦਾ ਵੀ ਤੇ ਪਬਲਿਕ ਦਾ ਵੀ ਤੇ ਸੇਵਾਦਾਰਾਂ ਦਾ ਵੀ।
ਦੂਰੋਂ ਦੂਰੋਂ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਆਉਂਦੀ ਜਾਂ ਹੋਰ ਤਖਤਾਂ ਤੇ ਵੀ ਜਾਂਦੀ ਹੈ। ਕੀ ਲੱਗਦਾ ਸੀ, ਕਾਫੀ ਲੰਮੇ ਸਮੇਂ ਤੋਂ ਸੰਗਤਾਂ ਵੀ ਮੰਗ ਕਰ ਰਹੀਆਂ ਸੀ ਕਿ ਜਿਹੜੇ ਇਹ ਸ਼ਹਿਰ ਨੇ ਇਹ ਪਵਿੱਤਰ ਐਲਾਨੇ ਜਾਣ, ਕਿਉਂਕਿ ਸਫਾਈ ਪੱਖੋਂ ਔਰ ਦੂਜੇ ਪਾਸੇ ਮਾਸ ਵਿਕਰੀ ਜਾਂ ਕਿਸੇ ਤਰ੍ਹਾਂ ਤੰਬਾਕੂ ਨੇੜੇ ਤੇੜੇ ਵਿਕਦਾ ਹੋਵੇ। ਸੋ ਕਿਵੇਂ ਦੇਖਦੇ ਹੋ, ਇਹ ਜ਼ਰੂਰੀ ਸੀ ਜੀ?
ਤੰਬਾਕੂ ਦਾ ਤੇ ਵਿਕਣਾ ਬਹੁਤ ਗਲਤ ਹੈ ਜੀ Amritsar ਸ਼ਹਿਰ ਸਾਰੇ ਵਿੱਚ ਤੇ ਗਲਿਆਰੇ ਦੇ ਆਲੇ ਦੁਆਲੇ ਤੇ ਵੈਸੇ ਕੋਈ ਤੰਬਾਕੂ ਦੀ ਦੁਕਾਨ ਨਹੀਂ ਗੀ, ਨਾ ਹੀ ਕੋਈ ਵਿਕਦਾ ਵਾ। ਤੇ ਜੇ ਇਹ ਸਾਰੇ Amritsar ਦੇ ਵਿੱਚ ਬੰਦ ਹੋਈ ਨਾ, ਤੇ ਇਹਦੇ ਨਾਲ ਦੀ ਕੋਈ ਵੀ ਰੀਸ ਨਹੀਂ ਗੀ। ਤੰਬਾਕੂ ਜਾਂ ਕੋਈ ਹੋਰ ਨਸ਼ਾ, ਕੋਈ ਵੀ ਚੀਜ਼ ਦਾ ਨਸ਼ਾ ਹੋਇਆ, ਉਹ ਸਾਰਾ ਹੀ ਬੰਦ ਹੋਣਾ ਚਾਹੀਦਾ।
ਕੀ ਲੱਗਦਾ ਕਿ ਇਸ ਨਾਲ ਸੰਗਤਾਂ ਦੇ ਮਨਾਂ ਨੂੰ ਕੋਈ ਇਸ ਤਰ੍ਹਾਂ ਦੀ ਠੇਸ ਨਹੀਂ ਪਹੁੰਚੂ? ਕਿਉਂਕਿ ਪਹਿਲਾਂ ਕਾਫੀ ਜਿਹੜੇ ਕਿ ਲੋਕ ਮੰਗ ਕਰਦੇ, ਸੰਗਤ ਮੰਗ ਕਰਦੀ ਸੀ, ਹੁਣ ਲੋਕਾਂ ਦੇ ਸੰਗਤਾਂ ਦੇ ਮਨਾਂ 'ਚ ਕਾਫੀ ਖੁਸ਼ੀ ਦਿਖਾਈ ਦੇ ਰਹੀ ਹੈ।
ਮੈਂ ਕਹਿੰਦਾ ਬਹੁਤ ਹੀ ਵਧੀਆ ਉਪਰਾਲਾ ਵਾ, ਇਸ ਤੋਂ ਵਧੀਆ ਉਪਰਾਲਾ ਕੋਈ ਨਹੀਂ ਹੋ ਸਕਦਾ। ਸੰਗਤ ਜਿਹੜੀ ਬਾਹਰੋਂ ਆਏਗੀ, ਟੂਰਿਸਟ ਜਿਹੜਾ ਬਾਹਰੋਂ ਆਏਗਾ, ਉਹ ਵੇਖ ਕੇ ਇਹ ਚੀਜ਼ ਨੂੰ ਬਹੁਤ ਹੀ ਖੁਸ਼ ਹੋਏਗਾ।
ਕੀ ਲੱਗਦਾ ਕਿ ਹੋਰ ਵੀ ਇਹਨੂੰ ਸਾਫ਼ ਸੁਥਰਾ ਰੱਖਣ ਲਈ ਇੱਥੇ ਵੱਖ-ਵੱਖ ਤਰ੍ਹਾਂ ਦੇ ਕੋਈ ਨਾ ਕੋਈ ਸਫਾਈ ਪ੍ਰਬੰਧਨ ਜਾਂ ਆਲੇ ਦੁਆਲੇ ਕੋਈ ਇਹਨੂੰ ਸ਼ਿੰਗਾਰਿਆ ਜਾਵੇ, ਜਿਸ ਨਾਲ ਕਿ ਹੋਰ ਜਿਵੇਂ ਹੈਰੀਟੇਜ ਜਿਹਦੇ ਦਿੱਖ ਹੈਗੀ ਆ, ਉਸ ਤਰ੍ਹਾਂ ਦੀ ਦਿੱਖ ਬਣਾਈ ਜਾਵੇ?
ਕੋਈ ਪਹਿਲੇ ਹੀ ਇਹਦੇ ਸੰਤ ਬਾਬਾ ਭੂਰੀ ਸਿੰਘ ਵਾਲੇ ਕਸ਼ਮੀਰ ਸਿੰਘ ਜੀ, ਇਹਨਾਂ ਦੀ ਸੇਵਾ ਲੱਗੀ ਆ। ਹੋਰ ਵੀ ਉਪਰਾਲਾ ਹੋ ਸਕਦਾ ਜੇ ਕੋਈ ਸਾਰੇ ਪਬਲਿਕ ਸਾਥ ਦੇਵੇ ਜਾਂ ਕੋਈ ਹੋਰ ਸਾਥ ਦੇਵੇ।
ਬਿਲਕੁਲ ਜੀ, ਸੋ ਲੋਕ ਵੀ ਜਿਹੜੇ ਕਿ ਕਾਫੀ ਖੁਸ਼ ਨੇ ਕਿਉਂਕਿ ਪੰਜਾਬ ਸਰਕਾਰ ਦਾ ਜਿਹੜਾ ਕਿ ਉਪਰਾਲਾ ਬਹੁਤ ਵਧੀਆ ਹੈ ਔਰ ਜਿਹੜਾ ਇਹ ਗਲਿਆਰਾ ਇਸ ਨੂੰ ਕਾਫੀ ਜਿਹੜਾ ਕਿ ਸੋਹਣਾ ਸੁਨੱਖਾ ਹੋਰ ਬਣਾਇਆ ਜਾਵੇਗਾ, ਇਸ ਦਿੱਖ ਵਿੱਚ ਸੁਧਾਰ ਕੀਤਾ ਜਾਵੇਗਾ ਕਿਉਂਕਿ ਦੂਰੋਂ ਦੂਰੋਂ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਪਹੁੰਚਦੀਆਂ ਨੇ। ਕਿਵੇਂ ਦੇਖਦੇ ਹੋ ਜੀ ਪੰਜਾਬ ਸਰਕਾਰ ਦਾ ਅੱਜ ਉਪਰਾਲਾ, ਤਿੰਨ ਸ਼ਹਿਰਾਂ ਨੂੰ ਪਵਿੱਤਰ ਸ਼ਹਿਰ ਐਲਾਨਿਆ ਗਿਆ?
ਮਹਾਰਾਜ ਬਹੁਤ ਵਧੀਆ ਜੀ। ਦੇਖੋ ਤੁਹਾਡੇ ਸਾਹਮਣੇ ਸਾਰਾ ਖੂਬਸੂਰਤੀ ਹੈਗੀ ਆ, ਬੜੀ ਵਧੀਆ, ਲੋਕੀ ਆਉਂਦੇ ਜਾਂਦੇ ਆ, ਬੜੇ ਪਿਆਰ ਨਾਲ ਤੁਰੇ ਫਿਰਦੇ ਜੀ। ਮਹਾਰਾਜ ਦਾ ਸ਼ੁਕਰਾਨਾ, ਇੱਥੇ ਸਾਰੀ ਦੁਨੀਆ ਆਉਂਦੀ ਆ, ਮੱਥਾ ਟੇਕਦੇ ਆ। ਅਸੀਂ ਵੀ ਇੱਥੇ ਰੁਜ਼ਗਾਰ ਆਪਣਾ ਕਰ ਰਹੇ ਆ ਮਾੜਾ ਮੋਟਾ, ਚਲੋ ਰੋਟੀ ਪਾਣੀ ਸਾਡਾ ਵੀ ਚੱਲਿਆ। ਤੇ ਪਹਿਲੇ ਥੋੜ੍ਹਾ ਜਿਹਾ ਬੰਦ ਰਿਹਾ, ਫਿਰ ਸਾਡਾ ਵੀ ਕੰਮ ਬੰਦ ਹੀ ਸੀ, ਉਹ ਮਾੜੀ ਮੋਟੀ ਰੋਟੀ ਪਾਣੀ ਦਾ ਪ੍ਰੋਗਰਾਮ ਸਾਡਾ ਵੀ ਇਹੋ ਹੀ ਹੈ। ਤੇ ਬਾਕੀ ਸਭ ਠੀਕ ਹੈ, ਸ਼ੁਕਰ ਆ ਮਹਾਰਾਜ ਦਾ।
ਕੀ ਲੱਗਦਾ ਕਿ ਜਿਵੇਂ ਪੰਜਾਬ ਸਰਕਾਰ ਨੇ ਤਿੰਨ ਸ਼ਹਿਰਾਂ ਨੂੰ ਪਵਿੱਤਰ ਐਲਾਨਿਆ, ਤਖਤ ਸ੍ਰੀ ਦਮਦਮਾ ਸਾਹਿਬ ਨੂੰ, ਤਖਤ ਸ੍ਰੀ ਕੇਸਗੜ੍ਹ ਸਾਹਿਬ ਨੂੰ, ਇਸੇ ਤਰ੍ਹਾਂ ਤਖਤ ਸ੍ਰੀ ਅਕਾਲ ਤਖਤ, ਕਿਉਂਕਿ ਗੁਰੂਆਂ ਪੀਰਾਂ ਦੀ ਧਰਤੀ ਹੈ ਔਰ ਜਿਹੜੇ ਤਿੰਨ ਤਖਤ ਨੇ ਉਹ ਪੰਜਾਬ ਦੇ ਵਿੱਚ ਨੇ, ਸੋ ਵੱਡਾ ਜਿਹੜਾ ਉਪਰਾਲਾ ਪੰਜਾਬ ਸਰਕਾਰ ਦਾ।
ਵੱਡਾ ਇਹੋ ਹੀ ਹੈ ਜੀ, ਸ਼ੁਕਰਾਨਾ ਇਹੋ ਹੀ ਹੈਗਾ, ਜਦੋਂ ਆਉਂਦੇ ਜਾਂਦੀ ਪਬਲਿਕ ਦੁਨੀਆ ਜਾਂਦੀ ਆਉਂਦੀ ਆ, ਮਹਾਰਾਜ ਦਰਬਾਰ ਸਾਹਿਬ ਦਾ ਨਾਂ ਸਾਡਾ ਪਵਿੱਤਰ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਸਾਡਾ ਗੁਰਦੁਆਰੇ ਦੀ ਖੂਬ ਕਿਰਪਾ ਹੋ ਗਈ, ਬੜੀ ਦੁਨੀਆ ਆਉਂਦੀ ਜਾਂਦੀ, ਬਾਹਰੋਂ ਦੁਨੀਆ ਆਉਂਦੀ ਹੈ, ਬਾਹਰੋਂ ਜਾਂਦੀ ਹੈ। ਇਹੋ ਹੀ ਹੈ ਸ਼ੁਕਰਾਨਾ ਮਹਾਰਾਜ ਦਾ ਕਰੀਦਾ ਸੱਚੇ ਬਾਦਸ਼ਾਹ ਦਾ।
ਬਿਲਕੁਲ ਜੀ, ਸੋ ਪੰਜਾਬ ਸਰਕਾਰ ਦੇ ਵੱਲੋਂ ਜਿਹੜੇ ਵੱਡੇ ਅਹਿਮ ਫੈਸਲੇ ਅੱਜ ਸਦਨ ਦੇ ਵਿੱਚ ਲਏ ਗਏ, ਕਿਉਂਕਿ ਤਖਤ ਸ੍ਰੀ ਕੇਸਗੜ੍ਹ ਸਾਹਿਬ, ਸ੍ਰੀ ਅਨੰਦਪੁਰ ਸਾਹਿਬ ਵਿਖੇ ਅੱਜ ਵਿਸ਼ੇਸ਼ ਸਦਨ ਸੱਦਿਆ ਗਿਆ ਸੀ, ਜਿਸ ਦੇ ਵਿੱਚ ਪੰਜਾਬ ਦੇ ਤਿੰਨ ਸ਼ਹਿਰਾਂ ਨੂੰ ਪਵਿੱਤਰ ਸ਼ਹਿਰ ਐਲਾਨਿਆ ਗਿਆ, ਜਿਸ ਦੇ ਵਿੱਚ ਤਖਤ ਸ੍ਰੀ ਦਮਦਮਾ ਸਾਹਿਬ, ਤਖਤ ਸ੍ਰੀ ਕੇਸਗੜ੍ਹ ਸਾਹਿਬ ਔਰ ਤਖਤ ਸ੍ਰੀ ਅਕਾਲ ਤਖਤ ਸਾਹਿਬ। ਸੋ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਆਲੇ ਦੁਆਲੇ ਗਲਿਆਰਾ ਹੈ, ਉਸ ਨੂੰ ਪਵਿੱਤਰ ਐਲਾਨਿਆ ਗਿਆ। ਸੋ ਬੜੀ ਹੀ ਸਾਫ਼ ਸਫਾਈ ਇੱਥੇ ਰੱਖੀ ਜਾਵੇਗੀ, ਵਿਸ਼ੇਸ਼ ਟੀਮਾਂ ਗਠਨ ਕੀਤੀ ਜਾਣਗੀਆਂ ਤਾਂ ਜੋ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਾ ਆਵੇ। ਕੀ ਲੱਗਦਾ ਹੈ ਕਿ ਜਿਹੜਾ ਅੱਜ ਪੰਜਾਬ ਸਰਕਾਰ ਦਾ ਉਪਰਾਲਾ ਹੈ, ਤਿੰਨ ਸ਼ਹਿਰਾਂ ਨੂੰ ਪਵਿੱਤਰ ਸ਼ਹਿਰ ਐਲਾਨਿਆ ਗਿਆ, ਸੋ ਇਸ ਗਲਿਆਰੇ ਨੂੰ ਪਵਿੱਤਰ ਬਣਾ, ਕਿਵੇਂ ਦਾ ਗਲਿਆਰਾ ਬਣਨਾ ਚਾਹੀਦਾ ਤੁਹਾਡੇ ਖਿਆਲ ਨਾਲ, ਕਿਉਂਕਿ ਪੰਜਾਬ ਸਰਕਾਰ ਇਸ ਨੂੰ ਹੁਣ ਸਾਫ਼ ਸੁਥਰਾ ਬਣਾਉਣ ਜਾ ਰਹੀ ਹੈ?
ਬਹੁਤ ਵੱਡੀ ਗੱਲ ਹੈ ਕਿ ਪੰਜਾਬ ਸਰਕਾਰ ਵਾਸਤੇ ਕਿ ਇਹ ਸਾਫ਼ ਸੁਥਰਾ ਕਰ ਰਹੇ ਨੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਮਹਾਰਾਜ ਹੋਰ ਇਹਨਾਂ ਨੂੰ ਤਰੱਕੀ ਬਖਸ਼ੇ। ਇਹ ਗੁਰੂ ਰਾਮਦਾਸ ਦੀ ਨਗਰੀ ਹੈ ਜੀ, ਇੱਥੇ ਹੋਰ ਸੁੰਦਰਤਾ ਚਾਹੀਦੀ ਹੈ, ਹੋਰ ਸੁੰਦਰ ਚਾਹੀਦਾ ਹੈ। ਗੁਰੂ ਸਾਹਿਬ ਇਹਨਾਂ ਨੂੰ ਚੜ੍ਹਦੀ ਕਲਾ 'ਚ ਬਖਸ਼ਣ, ਨਾਮਦਾਨ ਬਖਸ਼ਣ, ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਕਿ ਕਾਫੀ ਲੰਮੇ ਸਮੇਂ ਤੋਂ ਸੰਗਤਾਂ ਮੰਗ ਕਰਦੀਆਂ ਸੀ ਕਿ ਜਦੋਂ ਵੀ ਵਿਦੇਸ਼ਾਂ ਤੋਂ ਜਾਂ ਦੇਸ਼ ਹੋਰ ਸ਼ਹਿਰਾਂ ਤੋਂ ਸੰਗਤ ਇੱਥੇ ਪਹੁੰਚਦੀ ਹੈ, ਕੋਈ ਨਾ ਕੋਈ ਤਰ੍ਹਾਂ ਤੰਬਾਕੂ ਜਾਂ ਮੀਟ ਸ਼ਰਾਬ ਦੁਕਾਨਾਂ ਸੀ ਉਹ ਬੰਦ ਹੋਣੀ ਚਾਹੀਦੀਆਂ ਨੇ। ਰਸਤੇ ਵਿੱਚ ਮਿਲਦੀਆਂ ਸੀ, ਬੱਸ ਸਟੈਂਡ ਤੋਂ ਦੇਖੀਏ ਤਾਂ ਉੱਥੋਂ ਵੀ ਰਸਤੇ ਵਿੱਚ ਇਸ ਤਰ੍ਹਾਂ ਦਾ ਕੁਝ ਦੇਖਣ ਨੂੰ ਮਿਲਦਾ ਸੀ। ਔਰ ਇਸ ਜਿਹੜਾ ਕਿ ਗਲਿਆਰੇ ਨੂੰ ਪਵਿੱਤਰ ਐਲਾਨਿਆ ਗਿਆ, ਇਸ ਦੇ ਆਲੇ ਦੁਆਲੇ ਨਜ਼ਦੀਕ ਕੋਈ ਵੀ ਇਸ ਤਰ੍ਹਾਂ ਦੀ ਦੁਕਾਨ ਜਾਂ ਕੋਈ ਵੀ ਮੀਟ ਸ਼ਰਾਬ ਦੁਕਾਨ ਨਹੀਂ ਹੋਵੇਗੀ।
ਨਹੀਂ, ਨਹੀਂ ਚਾਹੀਦੀ, ਬਿਲਕੁਲ ਨਹੀਂ ਚਾਹੀਦੀ। ਮੀਟ ਸ਼ਰਾਬ ਦੀਆਂ ਦੁਕਾਨਾਂ ਤੇ ਚਾਹੀਦੀਆਂ ਨਹੀਂ ਆ, ਕਿਉਂਕਿ ਇਹ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਨਗਰੀ ਹੈ।
ਗੁਰੂ ਸਾਹਿਬ ਦੀ ਨਗਰੀ ਹੈ, ਇੱਥੇ ਕੋਈ ਵੀ ਇਹੋ ਜਿਹਾ ਨਸ਼ੇ ਦਾ ਉਪਰਾਲਾ ਨਹੀਂ ਚਾਹੀਦਾ। ਮੀਟ ਸ਼ਰਾਬ ਦੀਆਂ ਦੁਕਾਨਾਂ ਨਹੀਂ, ਤੰਬਾਕੂ ਬੀੜੀ ਨਹੀਂ ਚਾਹੀਦਾ। ਹੋਰ ਵੀ ਇੱਥੇ ਸਫਾਈ ਚਾਹੀਦੀ ਆ। ਮੈਂ ਭਗਵੰਤ ਮਾਨ ਜੀ ਨੂੰ ਬੇਨਤੀ ਕਰਦਾ ਕਿ ਹੋਰ ਤਰੱਕੀ ਕਰਨ, ਇੱਥੇ ਹੋਰ ਸਫਾਈ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਜੀ, ਸੋ ਲੋਕ ਕਾਫੀ ਜਿਹੜੇ ਖੁਸ਼ ਦਿਖਾਈ ਦੇ ਰਹੇ ਨੇ ਕਿਉਂਕਿ ਇਹ ਉਹ ਪਵਿੱਤਰ ਸ਼ਹਿਰ ਹੈ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਦੀ ਵਸਾਈ ਹੋਈ ਨਗਰੀ ਸ੍ਰੀ Amritsar ਸਾਹਿਬ, ਜੋ ਕਿ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਨੇ ਆਪਣੇ ਕਰ ਕਮਲਾਂ ਨਾਲ ਵਸਾਈ ਸੀ। ਸੋ ਪਵਿੱਤਰ ਸ਼ਹਿਰ ਹੈ। ਕਾਫੀ ਸਮੇਂ ਤੋਂ ਲੰਬੀ ਮੰਗ ਉਠਾਈ ਜਾ ਰਹੀ ਸੀ ਕਿ ਇਸ ਸ਼ਹਿਰ ਨੂੰ ਪਵਿੱਤਰ ਸ਼ਹਿਰ ਐਲਾਨਿਆ ਜਾਵੇ। ਸੋ ਅੱਜ ਜਦੋਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ, ਸ੍ਰੀ ਅਨੰਦਪੁਰ ਸਾਹਿਬ ਵਿਖੇ ਅੱਜ ਵਿਸ਼ੇਸ਼ ਸਦਨ ਸੱਦਿਆ ਗਿਆ, ਕਿਉਂਕਿ 350 ਸਾਲਾ ਸ਼ਤਾਬਦੀਆਂ ਪੰਜਾਬ ਸਰਕਾਰ ਵੱਲੋਂ ਮਨਾਈਆਂ ਜਾ ਰਹੀਆਂ ਨੇ, ਵੱਡੇ ਪੱਧਰ ਤੇ ਸਮਾਗਮ ਕੀਤੇ ਜਾ ਰਹੇ ਨੇ। ਸੋ ਉਸ ਸਮਾਗਮਾਂ ਦੇ ਵਿੱਚ ਅੱਜ ਜਦੋਂ ਵਿਸ਼ੇਸ਼ ਸਦਨ ਸੱਦਿਆ ਗਿਆ ਤਾਂ ਉਸ ਦੇ ਵਿੱਚ ਵੱਡੇ ਅਹਿਮ ਫੈਸਲੇ ਗਏ। ਪੰਜਾਬ ਦੇ ਤਿੰਨ ਧਾਰਮਿਕ ਸਥਾਨਾਂ ਨੂੰ, ਜਿੱਥੇ ਕਿ ਸਿੱਖਾਂ ਦੀ ਵਸੋਂ ਜ਼ਿਆਦਾ ਹੈ ਔਰ ਇਹ ਤਿੰਨ ਅਸਥਾਨ ਜਿੱਥੇ ਕਿ ਤਿੰਨ ਤਖਤ ਪੈਂਦੇ ਨੇ ਪੰਜਾਬ ਦੇ ਵਿੱਚ, ਤਖਤ ਸ੍ਰੀ ਦਮਦਮਾ ਸਾਹਿਬ, ਤਖਤ ਸ੍ਰੀ ਕੇਸਗੜ੍ਹ ਸਾਹਿਬ, ਤਖਤ ਸ੍ਰੀ ਅਕਾਲ ਤਖਤ ਸਾਹਿਬ। ਸੋ ਦੋ ਸ਼ਹਿਰ ਜੋ ਕਿ ਪੂਰੇ ਹੀ ਪਵਿੱਤਰ ਸ਼ਹਿਰ ਐਲਾਨੇ ਗਏ ਨੇ, ਤਖਤ ਸ੍ਰੀ ਦਮਦਮਾ ਸਾਹਿਬ, ਤਖਤ ਸ੍ਰੀ ਕੇਸਗੜ੍ਹ ਸਾਹਿਬ, ਸ੍ਰੀ ਅਨੰਦਪੁਰ ਸਾਹਿਬ ਨੂੰ ਪਵਿੱਤਰ ਸ਼ਹਿਰ ਐਲਾਨਿਆ ਗਿਆ। ਇਸੇ ਤਰ੍ਹਾਂ ਹੀ ਸ੍ਰੀ Amritsar ਸਾਹਿਬ ਦੀ ਗੱਲ ਕਰੀਏ ਤਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਆਲੇ ਦੁਆਲੇ ਗਲਿਆਰੇ ਨੂੰ ਪਵਿੱਤਰ ਐਲਾਨਿਆ ਗਿਆ। ਸੋ ਇਸ ਗਲਿਆਰੇ ਵਾਸਤੇ ਸਾਫ਼ ਸਫਾਈ ਅਤੇ ਇਸ ਦੀ ਦਿੱਖ ਨੂੰ ਹੋਰ ਸੁਧਾਰਿਆ ਜਾਵੇਗਾ। ਨੇੜੇ ਤੇੜੇ ਕਿਸੇ ਤਰ੍ਹਾਂ ਦੀ ਕੋਈ ਤੰਬਾਕੂ ਜਾਂ ਮੀਟ ਸ਼ਰਾਬ ਦੁਕਾਨ ਨਹੀਂ ਹੋਵੇਗੀ ਔਰ ਸਰਬ ਧਰਮ ਕਮੇਟੀ ਬਣਾਈ ਜਾਵੇਗੀ ਜਿਹੜੀ ਇਸ ਦੀ ਦੇਖ ਰੇਖ ਕਰੇਗੀ। ਔਰ ਨਗਰ ਨਿਗਮ ਨੂੰ ਵੀ ਜਿਹੜੇ ਕਿ ਸਾਫ਼ ਆਦੇਸ਼ ਕੀਤੇ ਗਏ ਨੇ ਔਰ ਉਹਨਾਂ ਵੱਲੋਂ ਵੀ ਦਿਨ ਰਾਤ ਇਸ ਦੀ ਸਾਫ਼ ਸਫਾਈ ਹੋਵੇਗੀ। ਜਿਹੜੇ ਵੀ ਦੇਸ਼ਾਂ ਵਿਦੇਸ਼ਾਂ ਤੋਂ ਇੱਥੇ ਯਾਤਰੀ ਆਉਂਦੇ ਨੇ, ਸੰਗਤ ਆਉਂਦੀ ਹੈ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਾ ਆਵੇ, ਸੋ ਉਹਨਾਂ ਦੀ ਸਹੂਲਤਾਂ ਨੂੰ ਵੀ ਧਿਆਨ ਵਿੱਚ ਰੱਖਿਆ ਜਾਵੇਗਾ। ਸੋ ਪੰਜਾਬ ਸਰਕਾਰ ਦਾ ਜਿਹੜਾ ਖਾਸ ਉਪਰਾਲਾ ਹੈ ਔਰ ਲੋਕਾਂ ਨੇ ਵੀ ਇਸ ਫੈਸਲੇ ਦਾ ਸਵਾਗਤ ਕੀਤਾ ਹੈ ਔਰ ਭਗਵੰਤ ਮਾਨ ਪੰਜਾਬ ਸਰਕਾਰ ਦੀ ਸ਼ਲਾਘਾ ਵੀ ਕੀਤੀ ਹੈ। ਸੋ ਜਿਹੜਾ ਵੱਡਾ ਫੈਸਲਾ ਪੰਜਾਬ ਸਰਕਾਰ ਨੇ ਲਿਆ ਕਿ ਪੰਜਾਬ ਦੇ ਜਿਹੜੇ ਤਿੰਨ ਸ਼ਹਿਰ ਨੇ ਉਹਨਾਂ ਨੂੰ ਪਵਿੱਤਰ ਸ਼ਹਿਰ ਐਲਾਨਿਆ ਗਿਆ ਹੈ। DainikSavera ਤੋਂ ਕੈਮਰਾਮੈਨ ਨੀਟੂ ਦੇ ਨਾਲ ਗੁਰਪ੍ਰੀਤ ਸਿੰਘ, ਸ੍ਰੀ Amritsar ਸਾਹਿਬ।